ਸਾਡੀ ਰੋਜ਼ਾਨਾ ਜ਼ਿੰਦਗੀ ਇੱਕ ਖਾਸ ਚੱਕਰ ਦੇ ਦੁਆਲੇ ਘੁੰਮਦੀ ਰਹਿੰਦੀ ਹੈ। ਇਹ ਸ਼ਾਇਦ ਤੁਹਾਨੂੰ ਨਹੀਂ ਪਤਾ ਹੋਵੇਗਾ, ਪਰ ਸਾਡੀ ਜ਼ਿੰਦਗੀ ਸਵੇਰੇ ਉੱਠਣ ਤੋਂ ਲੈ ਕੇ ਕੰਮਕਾਜ ਦੇ ਉੱਤੇ ਜਾਣ ਜਾਂ ਫਿਰ ਸਕੂਲ ਕਾਲਜ ਜਾਣ ਅਤੇ ਵਿਚਕਾਰ ਖਾਣਾ ਪੀਣਾ ਅਤੇ ਸੌਣ ਦੇ ਆਲੇ ਦੁਆਲੇ ਘੁੰਮ ਰਹੀ ਹੁੰਦੀ ਹੈ। ਅਜਿਹੇ ਮਾਹੌਲ ਦੇ ਵਿੱਚ ਕਈ ਵਾਰ ਤੁਹਾਨੂੰ ਮਹਿਸੂਸ ਹੁੰਦਾ ਹੋਵੇਗਾ ਕਿ ਤੁਹਾਡਾ ਦਿਮਾਗ ਸੁਸਤ ਤਾਂ ਨਹੀਂ ਹੋ ਗਿਆ। ਕਿਸੇ ਵੀ ਕੰਮ ਦੇ ਵਿੱਚ ਪੂਰੀ ਤਰ੍ਹਾਂ ਸ਼ਾਮਲ ਨਾ ਹੋਣ ਅਤੇ ਨਵੀਆਂ ਚੀਜ਼ਾਂ ਬਾਰੇ ਸੋਚਣ ਦੇ ਯੋਗ ਨਹੀਂ ਹੈ, ਤਾਂ ਰੋਜ਼ਾਨਾ ਇੱਕੋ ਜਿਹੇ ਕੰਮ ਕਰਨ ਦੇ ਨਾਲ ਉਹ ਦਿਮਾਗ ਦੇ ਸੈੱਲ ਸੁਸਤ ਹੋ ਜਾਂਦੇ ਨੇ। ਕਸਰਤ ਕਰਨ ਅਤੇ ਟੋਨ ਕਰਨ ਦੇ ਲਈ ਉਨੀ ਐਕਸਾਈਟਮੈਂਟ ਨਹੀਂ ਦਿਖਾਉਂਦੇ ਜਿੰਨਾ ਤੁਹਾਡੇ ਦਿਮਾਗ ਅਤੇ ਸਰੀਰ ਦੇ ਮੁੱਖ ਅੰਗਾਂ ਨੂੰ ਆਕਾਰ ਦੇਣ ਦੇ ਲਈ ਦਿਖਾਉਂਦੇ ਹੋ। ਜੇਕਰ ਤੁਹਾਡਾ ਦਿਮਾਗ ਸਰਗਰਮ ਨਹੀਂ ਹੈ ਤਾਂ ਫੈਸਲਾ ਲੈਣ ਦੀ ਸਮਰੱਥਾ ਅਤੇ ਰਚਨਾਤਮਕਤਾ ਬਹੁਤ ਪ੍ਰਭਾਵਿਤ ਹੁੰਦੀ ਹੈ। ਕੁਝ ਅਧਿਐਨਾਂ ਅਨੁਸਾਰ ਦਿਨ ਦੇ ਵਿੱਚ ਸਿਰਫ ਦਸ ਮਿੰਟ ਦੀਆਂ ਦਸ ਜੋ ਕਿ ਸਧਾਰਨ ਕਸਰਤ ਤੁਹਾਡੇ ਸੁਸਤ ਅਤੇ ਸੁੱਤੇ ਹੋਏ ਦਿਮਾਗ ਨੂੰ ਜਗਾਉਣ ਅਤੇ ਤੁਹਾਨੂੰ ਤਾਜ਼ਾ ਮਹਿਸੂਸ ਕਰਵਾਉਣ ਦੇ ਵਿੱਚ ਕਾਫੀ ਮਦਦ ਕਰ ਸਕਦੀਆਂ ਨੇ। ਇਹ ਨਾ ਸਿਰਫ ਧਿਆਨ ਦੀ ਮਿਆਦ ਵਧਾਉਂਦੀਆਂ ਨੇ, ਸਗੋਂ ਉਮਰ ਦੇ ਨਾਲ ਹੋਣ ਵਾਲੀਆਂ ਯਾਦਦਾਸ਼ਤ ਦੇ ਨੁਕਸਾਨ ਵਰਗੀਆਂ ਸਮੱਸਿਆਵਾਂ ਪੈਦਾ ਕਰਨ ਦੇ ਵਿੱਚ ਵੀ ਦੇਰੀ ਕਰਦੀਆਂ ਨੇ। ਇੱਕ ਅਧਿਐਨ ਦੇ ਅਨੁਸਾਰ ਦਿਮਾਗੀ ਸਿਖਲਾਈ ਗੇਮਾਂ ਸਿਹਤਮੰਦ ਵਿਸ਼ਿਆਂ ਦੇ ਵਿੱਚ ਗਿਆਨਾਤਮਕ ਕਾਰਜ ਨੂੰ ਵਧਾਉਂਦੀਆਂ ਨੇ। ਜੇਕਰ ਗੱਲ ਆਵੇ ਕਿ ਦਿਮਾਗ ਨੂੰ ਚੁਸਤ ਕਰਨ ਦੇ ਲਈ ਕੀ ਕਰਨਾ ਚਾਹੀਦਾ ਹੈ, ਧਿਆਨ ਨਾਲ ਜ਼ਰੂਰ ਸੁਣਿਓ, ਖਾਸ ਕਰਕੇ ਮਾਪੇ ਆਪਣੇ ਬੱਚਿਆਂ ਨੂੰ ਵੀ ਇਹ ਗੱਲ ਜ਼ਰੂਰ ਸੁਣਾਇਓ ਤੇ ਉਹਨਾਂ ਨੂੰ ਵੀ ਦੱਸਿਓ। ਸਭ ਤੋਂ ਪਹਿਲਾਂ ਸੰਗੀਤ ਸੁਣੋ, ਜੀ ਹਾਂ, ਜਾਂ ਫਿਰ ਸੰਗੀਤ ਵਜਾਓ। ਸੰਗੀਤ ਦੇ ਵਿੱਚ ਦਿਮਾਗ ਦੀ ਗਤੀਵਿਧੀ ਨੂੰ ਉਤੇਜਿਤ ਕਰਨ ਦੀ ਅਦਭੁਤ ਸ਼ਕਤੀ ਹੁੰਦੀ ਹੈ। ਆਪਣੇ ਮਨਪਸੰਦ ਗਾਣੇ ਸੁਣੋ ਜਾਂ ਫਿਰ ਕੋਈ ਸੰਗੀਤਕ ਸਾਜ਼ ਬਣਾਓ ਤੇ ਇਸ ਤਰ੍ਹਾਂ ਦਿਮਾਗੀ ਪ੍ਰਣਾਲੀ ਨੂੰ ਉਤੇਜਿਤ ਕੀਤਾ ਜਾ ਸਕਦਾ ਹੈ। ਯਾਦਦਾਸ਼ਤ ਨੂੰ ਵਧਾਉਣ ਦੇ ਵਿੱਚ ਮਦਦ ਮਿਲ ਸਕਦੀ ਹੈ, ਭਟਕਣਾ ਘਟਦੀ ਹੈ ਅਤੇ ਉਸ ਤੋਂ ਬਾਅਦ ਲੰਬੇ ਸਮੇਂ ਲਈ ਇੱਕ ਚੀਜ਼ ਦੇ ਉੱਤੇ ਧਿਆਨ ਕੇਂਦਰਿਤ ਕਰਨ ਦੇ ਵਿੱਚ ਮਦਦ ਮਿਲਦੀ ਹੈ। ਸੰਗੀਤ ਭਾਸ਼ਾ ਦੇ ਹੁਨਰ ਅਤੇ ਸਮਝ ਨੂੰ ਬਿਹਤਰ ਬਣਾਉਣ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੈ। ਕੁਝ ਅਧਿਐਨਾਂ ਤੋਂ ਇਹ ਵੀ ਪਤਾ ਲੱਗਾ ਹੈਗਾ ਕਿ ਜੋ ਲੋਕ ਲਗਾਤਾਰ ਸੰਗੀਤ ਦੇ ਸੰਪਰਕ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਵਿੱਚ ਬੁਢਾਪੇ ਦੇ ਵਿੱਚ ਹੋਣ ਵਾਲੀਆਂ ਜੋ ਕਿ ਅਲਜ਼ਾਈਮਰ ਵਰਗੀਆਂ ਬਿਮਾਰੀਆਂ ਦੀ ਸੰਭਾਵਨਾ ਬਹੁਤ ਘੱਟ ਹੁੰਦੀ ਹੈ। ਜੇਕਰ ਫਿਰ ਫਿਰ ਆਉਂਦੀ ਹੈ ਵੀ ਤੁਸੀਂ ਪਹੇਲੀਆਂ ਹੱਲ ਕਰ ਸਕਦੇ ਹੋ, ਕੁਝ ਗੇਮਸ ਖੇਲ ਸਕਦੇ ਹੋ। ਹਰ ਰੋਜ਼ ਅਖਬਾਰ ਦੇ ਵਿੱਚ ਜੋ ਕਿ ਕ੍ਰੋਸਵਰਡਸ ਅਤੇ ਸੁਡੋਕੂ ਜਾਂ ਫਿਰ ਬੁਝਾਰਤਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਨਾ ਦਿਮਾਗ ਦੇ ਲਈ ਇੱਕ ਵਧੀਆ ਕਸਰਤ ਹੈ। ਦੋ ਹਜ਼ਾਰ ਵੀਹ ਦੇ ਐਨ I H ਅਧਿਐਨ ਦੇ ਅਨੁਸਾਰ ਇਹ ਗੇਮਾਂ ਤੁਹਾਡੀ ਆਲੋਚਨਾਤਮਕ ਸੋਚ ਨੂੰ ਵਿਕਸਿਤ ਕਰਦੀਆਂ ਨੇ ਅਤੇ ਸਮੱਸਿਆ ਤੱਕ ਪਹੁੰਚਣ ਦੀ ਤੁਹਾਡੀ ਯੋਗਤਾ ਨੂੰ ਬਿਹਤਰ ਬਣਾਉਂਦੀਆਂ ਨੇ। ਇਹ ਗੇਮਾਂ ਨਾ ਸਿਰਫ ਤੁਹਾਡੀ ਰਚਨਾਤਮਕਤਾ ਨੂੰ ਵਧਾਉਂਦੀਆਂ ਨੇ, ਸਗੋਂ ਡਿਮੈਂਸ਼ੀਆ ਵਰਗੀ ਯਾਦਦਾਸ਼ਤ ਦੀਆਂ ਬਿਮਾਰੀਆਂ ਨੂੰ ਸ਼ੁਰੂਆਤ ਨੂੰ ਸਾਲਾਂ ਤੱਕ ਦੇਰੀ ਨਾਲ ਕਰਨ ਦੇ ਵਿੱਚ ਵੀ ਮਦਦ ਕਰਦੀਆਂ ਨੇ। ਫਿਰ ਨਵੀਆਂ ਚੀਜ਼ਾਂ ਸਿੱਖੋ, ਕੁਝ ਨਾ ਕੁਝ ਸਿੱਖੋ। ਜੀ ਹਾਂ, ਵੱਡੀ ਉਮਰ ਤੋਂ ਬਾਅਦ ਵੀ ਨਵੇਂ ਹੁਨਰ ਜਾਂ ਫਿਰ ਜਾਣਕਾਰੀ ਸਿੱਖਣ ਦੀ ਕੋਸ਼ਿਸ਼ ਕਰਨ ਦੇ ਨਾਲ ਦਿਮਾਗ ਦੀ ਬਣਤਰ, ਜਿਹਨੂੰ ਕਹਿ ਸਕਦੇ ਹਾਂ ਵੀ ਦਿਮਾਗ ਨੂੰ ਬਦਲਣ ਦੀ ਸਮਰੱਥਾ ਦੇ ਵਿੱਚ ਕਾਫੀ ਸੁਧਾਰ ਹੁੰਦਾ ਹੈ, ਜਿਸ ਨੂੰ ਕਿ ਕਹਿ ਸਕਦੇ ਹਾਂ ਵੀ ਨਿਊਰੋ ਪਲਾਸਟਿਸਿਟੀ ਕਿਹਾ ਜਾਂਦਾ ਹੈਗਾ, ਜੋ ਹਰ ਰੋਜ਼ ਇੱਕ ਨਵੀਂ ਜਾਣਕਾਰੀ ਸਿੱਖਣ ਜਾਂ ਫਿਰ ਇੱਕ ਛੋਟਾ ਲੇਖ ਪੜ੍ਹਨ ਦੇ ਨਾਲ ਵੀ ਦਿਮਾਗ ਨੂੰ ਊਰਜਾ ਮਿਲ ਸਕਦੀ ਹੈ। ਅਜਿਹਾ ਕਰਨ ਦੇ ਨਾਲ ਆਤਮ ਵਿਸ਼ਵਾਸ ਵੱਧਦਾ ਹੈ ਅਤੇ ਸਮਾਜ ਦੇ ਵਿੱਚ ਦੂਜਿਆਂ ਦੇ ਨਾਲ ਗੱਲਬਾਤ ਕਰਦੇ ਸਮੇਂ ਸਪਸ਼ਟਤਾ ਪ੍ਰਦਾਨ ਹੁੰਦੀ ਹੈ। ਜਦੋਂ ਤੁਸੀਂ ਨਵੀਆਂ ਚੀਜ਼ਾਂ ਸਿੱਖਦੇ ਹੋ ਤਾਂ ਦਿਮਾਗ ਦੇ ਵਿੱਚ ਨਵੇਂ ਨਿਊਰਲ ਕੁਨੈਕਸ਼ਨ ਬਣਦੇ ਨੇ, ਜੋ ਤੁਹਾਡੇ ਦਿਮਾਗ ਨੂੰ ਹਮੇਸ਼ਾ ਦੇ ਲਈ ਜਵਾਨ ਰੱਖਣ ਦੇ ਵਿੱਚ ਕਾਫੀ ਮਦਦ ਕਰਦੇ ਨੇ। ਧਿਆਨ ਸਿਰਫ ਮਾਨਸਿਕ ਸ਼ਾਂਤੀ ਲਈ ਹੀ ਨਹੀਂ, ਸਗੋਂ ਦਿਮਾਗ ਦੀ ਸਿਹਤ ਲਈ ਵੀ ਜ਼ਰੂਰੀ ਹੈ। ਹਰ ਰੋਜ਼ ਦਸ ਮਿੰਟ ਚੁੱਪਚਾਪ ਬੈਠਣ ਦੇ ਨਾਲ ਤਣਾਅ ਘਟ ਸਕਦਾ ਹੈ। ਧਿਆਨ ਨੀਂਦ ਦੀ ਗੁਣਵੱਤਾ ਦੇ ਵਿੱਚ ਵੀ ਸੁਧਾਰ ਲਿਆ ਸਕਦਾ ਹੈ। ਫਿਰ ਨਵੇਂ ਰਸਤੇ ਦੇ ਉੱਤੇ ਯਾਤਰਾ ਕਰੋ। ਹਰ ਰੋਜ਼ ਦਫ਼ਤਰ ਜਾਂ ਫਿਰ ਘਰ ਜਾਣ ਦੇ ਲਈ ਇੱਕੋ ਰਸਤਾ ਲੈਣ ਦੀ ਬਜਾਏ ਸਮੇਂ-ਸਮੇਂ ਦੇ ਉੱਤੇ ਨਵੇਂ ਰਸਤੇ ਚੁਣੋ। ਜਦੋਂ ਅਸੀਂ ਨਵਾਂ ਰਸਤਾ ਲੈਂਦੇ ਹਾਂ ਤਾਂ ਸਾਡਾ ਦਿਮਾਗ ਉਸ ਜਗ੍ਹਾ ਦੇ ਵਾਤਾਵਰਨ ਦੇ ਵੱਲ, ਉੱਧਰ ਦੇ ਇਨਵਾਇਰਮੈਂਟ ਦੇ ਵੱਲ ਧਿਆਨ ਦੇਣਾ ਸ਼ੁਰੂ ਕਰ ਦਿੰਦਾ ਹੈ ਅਤੇ ਨਵੇਂ ਰਸਤੇ ਲੱਭਣਾ ਦਿਮਾਗ ਦੇ ਮੈਪਿੰਗ ਹੁਨਰਾਂ ਨੂੰ ਉਤੇਜਿਤ ਕਰਦਾ ਹੈ ਅਤੇ ਯਾਦਦਾਸ਼ਤ ਨੂੰ ਮਜ਼ਬੂਤ ਕਰਦਾ ਹੈ। ਇਹ ਇੱਕ ਬਹੁਤ ਹੀ ਸਧਾਰਨ ਪਰ ਸ਼ਕਤੀਸ਼ਾਲੀ ਦਿਮਾਗੀ ਕਸਰਤ ਹੈ। ਫਿਰ ਨੱਚਣਾ, ਡਾਂਸ। ਡਾਂਸ ਅਤੇ ਨੱਚਣਾ ਇੱਕ ਅਜਿਹੀ ਗਤੀਵਿਧੀ ਹੈ ਜੋ ਕਿ ਸਰੀਰਕ ਅਤੇ ਦਿਮਾਗੀ ਸਿਹਤ ਨੂੰ ਜੋੜਦੀ ਹੈ। ਸਰੀਰ ਦੀਆਂ ਹਰਕਤਾਂ ਨੂੰ ਗੀਤ ਦੇ ਸੰਗੀਤ ਦੇ ਨਾਲ ਜੋੜਨਾ, ਯਾਦ ਕਰਨਾ ਅਤੇ ਕੋਰੀਓਗ੍ਰਾਫੀ ਕਰਨਾ ਦਿਮਾਗ ਦੇ ਉੱਤੇ ਬਹੁਤ ਜ਼ਿਆਦਾ ਦਬਾਅ ਪਾਉਂਦਾ ਹੈ। ਇਹ ਦਿਮਾਗ ਦੇ ਵਿੱਚ ਨਵੇਂ ਤੰਤੂ ਮਾਰਗ ਬਣਾਉਂਦਾ ਹੈ ਅਤੇ ਸਮੱਸਿਆ ਹੱਲ ਕਰਨ ਦੇ ਹੁਨਰ ਨੂੰ ਵਧਾਉਂਦਾ ਹੈ। ਨੱਚਣਾ ਨਾ ਸਿਰਫ ਦਿਮਾਗ ਨੂੰ ਸਰਗਰਮ ਕਰਦਾ ਹੈ, ਸਗੋਂ ਖੁਸ਼ੀ ਨੂੰ ਉਤੇਜਿਤ ਕਰਨ ਵਾਲੇ ਹਾਰਮੋਨ ਵੀ ਛੱਡਦਾ ਹੈ, ਜੋ ਕਿ ਡਿਪਰੈਸ਼ਨ ਨੂੰ ਰੋਕਣ ਅਤੇ ਦਿਮਾਗ ਦੀ ਰੱਖਿਆ ਕਰਨ ਦੇ ਵਿੱਚ ਮਦਦਗਾਰ ਹੁੰਦੇ ਨੇ। ਫਿਰ ਯਾਦਦਾਸ਼ਤ ਟੈਸਟਿੰਗ। ਤੁਸੀਂ ਆਪਣੀ ਯਾਦਦਾਸ਼ਤ ਨੂੰ ਸਮੇਂ-ਸਮੇਂ ਦੇ ਉੱਤੇ ਟੈਸਟ ਕਰ ਸਕਦੇ ਹੋ, ਜਿਵੇਂ ਕਿ ਗੇਮ ਖੇਡ ਕੇ, ਇੱਕ ਛੋਟਾ ਜਿਹਾ ਪੈਰਾ ਪੜ੍ਹਨਾ ਅਤੇ ਜਾਣਕਾਰੀ ਨੂੰ ਯਾਦ ਕਰਨ ਦੀ ਕੋਸ਼ਿਸ਼ ਕਰਨਾ, ਜਾਂ ਫਿਰ ਕਿਸੇ ਅਜਿਹੀ ਜਗ੍ਹਾ ਬਾਰੇ ਸੋਚਣਾ ਜਿੱਥੇ ਤੁਸੀਂ ਪਹਿਲਾਂ ਗਏ ਹੋ, ਇੱਕ ਵਧੀਆ ਕਸਰਤ ਹੈ। ਅਜਿਹੇ ਅਭਿਆਸ ਕਰਨਾ ਰੋਜ਼ਾਨਾ ਜੀਵਨ ਦੇ ਵਿੱਚ ਭੁੱਲਣ ਦੀ ਭਾਵਨਾਵਾਂ ਨੂੰ ਘਟਾਉਂਦੇ ਨੇ, ਤੁਹਾਡੀ ਯਾਦਦਾਸ਼ਤ ਸ਼ਕਤੀ ਨੂੰ ਤੇਜ਼ ਕਰਦੇ ਨੇ ਅਤੇ ਤੁਹਾਨੂੰ ਛੋਟੀਆਂ ਚੀਜ਼ਾਂ ਨੂੰ ਆਸਾਨੀ ਨਾਲ ਯਾਦ ਰੱਖਣ ਦੇ ਵਿੱਚ ਮਦਦ ਕਰਨਗੇ, ਜਿਵੇਂ ਕਿ ਤੁਸੀਂ ਕੋਈ ਵਸਤੂ ਕਿੱਥੇ ਰੱਖੀ ਹੈ, ਇਹਨਾਂ ਚੀਜ਼ਾਂ ਬਾਰੇ, ਕਿਉਂਕਿ ਉਮਰ ਵਧਣ ਦੇ ਨਾਲ ਅਕਸਰ ਲੋਕਾਂ ਨੂੰ ਭੁੱਲਣ ਦੀ ਬਿਮਾਰੀ ਕਹਿ ਲਓ ਜਾਂ ਫਿਰ ਆਦਤ ਕਹਿ ਲਓ, ਉਹ ਲੱਗ ਜਾਂਦੀ ਹੈ। ਜੇਕਰ ਤੁਸੀਂ ਇਹਨਾਂ ਗੱਲਾਂ ਨੂੰ ਧਿਆਨ ਦੇ ਨਾਲ ਸੁਣਦੇ ਹੋ, ਇਹ ਛੋਟੀਆਂ-ਛੋਟੀਆਂ ਚੀਜ਼ਾਂ ਤੁਹਾਡੀ ਸਿਹਤ ਲਈ ਬਹੁਤ ਲਾਭਕਾਰੀ ਹੁੰਦੀਆਂ ਨੇ।